ਸ੍ਰੀ ਮੁਕਤਸਰ ਸਾਹਿਬ ਵਿਖੇ ਪੁਰਾਣੀ ਰੰਜਿਸ਼ ਨੂੰ ਲੈ ਕੇ ਨੌਜਵਾਨਾਂ ਤੇ ਦੋ ਤੇ ਹਮਲਾ ਕੀਤਾ ਗਿਆ। ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ ਅਤੇ ਉਹਨਾਂ ਦੀ ਮਾਤਾ ਅਤੇ ਉਹਨਾਂ ਦੇ ਦੋਸਤ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਹ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਗਿਆ ਪੁਰਾਣੀ ਰੰਜਿਸ਼ ਲੈ ਕੇ ਅਤੇ ਉਹਨਾਂ ਨੂੰ ਹਸਪਤਾਲ ਸ੍ਰੀ ਮੁਕਤਸਰ ਸਾਹਿਬ ਵਿਖੇ ਦਾਖਲ ਕਰਾਇਆ ਗਿਆ। ਤੁਸੀਂ ਦੇਖ ਰਹੇ ਹੋ KSK News Channel ਤੋਂ ਪੱਤਰਕਾਰ ਕੁਲਦੀਪ ਸਿੰਘ ਅਤੇ ਗੁਰਜੰਟ ਭੱਟੀ ਦੀ ਰਿਪੋਰਟ।
ਮਾਤਾ ਜੀ, ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਹੋ, ਕੀ ਘਟਨਾ ਹੋਈ?
ਅਸੀਂ ਵੀ ਗੋਨਿਆਣੇ ਦੇ ਰਹਿਣ ਵਾਲੇ ਹਾਂ, ਰੋਡ ਦੇ ਪੀਏ ਦੀ ਕੋਠੀ ਕੋਲੇ।
ਕੀ ਹੋਇਆ?
ਹੋਇਆ ਇਹਨਾਂ ਦੀ ਪਹਿਲਾਂ ਮਾੜੀ ਮੋਟੀ ਸੀ, ਮੁੰਡਿਆਂ ਦਾ ਵੀ ਸਮਝੌਤਾ ਹੋ ਗਿਆ ਸੀ ਤੇ ਜਿਹੜਾ ਉਹ ਮੇਛੀ ਸਿੰਘ ਆ, ਮੇਛੀ ਸਿੰਘ ਨੇ ਮੁੰਡੇ ਇਕੱਠੇ ਕਰਕੇ ਤੇ ਇਹਨਾਂ ਦੇ ਗਲ ਪਵਾ ਦਿੱਤੇ।
ਅੱਜ ਕੀ ਹੋਇਆ ਇੱਥੇ?
ਅੱਜ ਤਾਂ ਇਹ ਗੇਟ ਲੈਣ ਚੱਲੇ ਸੀਗੇ, ਬੇਟੀ ਦਾ ਵਿਆਹ ਸੀ, ਜਿਹੜਾ ਹੀਰਾ ਸਿੰਘ ਆ, ਉਹਦੀ ਭੈਣ ਦਾ ਵਿਆਹ ਸੀਗਾ। ਇਹ ਗੇਟ ਲਾਉਣ ਲੈਣ ਚੱਲੇ ਸੀ, ਉਹਨਾਂ ਨੇ ਉੱਥੇ ਇਹਨਾਂ ਨੂੰ ਘੇਰ ਲਿਆ ਜੀ।
ਕਿੱਥੇ, ਤੁਹਾਡੇ ਕੀ ਲੱਗਦੇ ਆ ਜਿਹੜੇ?
ਇਹ ਮੇਰਾ ਮੁੰਡਾ ਕਾਸ਼ਦੀਪ।
ਅੱਛਾ, ਕਿੰਨੀਆਂ ਸੱਟਾਂ ਵੱਜੀਆਂ, ਕਿੱਥੇ ਵੱਜੀਆਂ?
ਕਾਸ਼ਦੀਪ ਦੇ ਸਿਰ 'ਚ ਵੀ ਆ, ਪੁੱਠੇ ਤੇ ਵੀ ਆ ਤੇ ਲੱਤਾਂ ਤੇ ਵੀ ਆ।
ਪਤਾ ਲੱਗਿਆ ਕਿੰਨੇ ਵਜੇ ਦਾ ਟਾਈਮ ਸੀ ਤੇ ਕੀ ਕਾਹਦੇ ਨਾਲ ਮਾਰਿਆ?
5 ਦਾ ਟਾਈਮ ਸੀ ਵੀਰ ਜੀ।
ਕਾਹਦੇ ਨਾਲ ਮਾਰਿਆ ਜੀ?
ਉਹਨਾਂ ਨੇ ਕਾਪੇ ਮਾਰੇ ਆ, ਕਿਰਪਾਨਾਂ ਮਾਰੀਆਂ, ਖੰਡੇ ਮਾਰੇ ਆ, ਕੁਹਾੜੀਆਂ ਨਾਲ ਵੱਢੇ ਆ।
ਕੀ ਮੰਗ ਕਰਦੇ ਹੋ?
ਕੀ ਪਤਾ ਹੁਣ ਕੀ ਮੰਗ ਕਰਦੇ ਹੋ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਵੀ ਅਸੀਂ ਤਾਂ ਨਿਬੇੜਨਾ ਨਹੀਂ, ਅਸੀਂ ਤਾਂ ਬਈ ਉਹਨਾਂ ਨੂੰ, ਉਹ ਆਵਦੀਆਂ ਬੁੜੀਆਂ ਨੂੰ- ਉਹਨਾਂ ਨੇ ਬੁੜੀਆਂ ਨੂੰ ਵੀ ਸਾਡੇ ਕੋਲ ਪਾਈ ਜਾਂਦੇ ਆ ਕੇ।
ਠੀਕ।
ਹਾਂ, ਬੁੜੀਆਂ ਨੂੰ ਵੀ ਕੁੱਟਦੇ ਆ।
ਤੇ ਆਕਾਸ਼ ਇਹ ਦੋਵੇਂ ਹੈਗੇ ਆ ਵੀ ਅਸੀਂ ਇਕੱਠੇ ਯਾਰ ਬੇਲੀ ਰਹਿੰਦੇ ਹੋਏ ਆ। ਅੱਜ ਜਿਹੜਾ ਇਹਨਾਂ ਨਾਲ ਵਾਪਰੀ ਘਟਨਾ ਵਾਪਰੀ ਆ, ਇਹ ਮੇਰੇ ਵਿਹੜੇ ਦਾ ਮੁੰਡਾ ਹੈਗਾ ਮਨੂ ਤੇ ਕੁਝ ਹੋਰ ਵੀ ਉਹਦੇ ਨਾਲ ਮੁੰਡੇ ਅਣਪਛਾਤੇ ਰਲੇ ਹੋਏ ਆ। ਸਾਨੂੰ ਮੇਨ ਨਾਲ ਇਹਨੇ ਮਨੂ ਦੱਸਿਆ, ਖੁਦ ਦੱਸਿਆ ਨੇ ਆਪਣੇ ਵੀ ਮਨੂ ਹੋਣੀ ਸੀ ਸੱਟਾਂ ਮਾਰਨ ਵਾਲੇ। ਮਨੂ ਪਹਿਲਾਂ ਵੀ ਇਹਦੇ ਗਲ ਪਿਆ, ਦਾਰੂ ਪੀ ਕੇ ਇਹਦੇ ਗਲ ਪਿਆ ਗਾ ਵੀ ਆਪਾਂ ਇਹਦੀ ਕੋਈ ਪੁਰਾਣੀ ਰੰਜਿਸ਼ ਹੈ ਨਹੀਂ ਕੋਈ ਉਸ ਨਾਲ, ਤੇ ਪਹਿਲਾਂ ਵੀ ਇਹਦੇ ਨਾਲ ਗਲ ਪਿਆ ਗਾ ਵੀ ਦਾਰੂ ਪੀ ਕੇ ਉਹਦੇ ਗਲ ਪਿਆ ਮਨੂ ਦੇ, ਮਨੂ ਇਹ ਉਹਦੇ ਗਲ ਪਿਆ ਵੀ ਪਹਿਲਾਂ ਵੀ ਇਹਦੇ ਸੱਟਾਂ ਫੇਟਾਂ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਇਹ ਉੱਥੋਂ ਆ ਗਿਆ ਸੀਗਾ ਗਾ। ਤੇ ਫਿਰ ਅੱਜ ਉਹਨੇ ਇਹਨੂੰ ਧਮਕੀ ਵੀ ਦਿੱਤੀ ਸੀ ਵੀ ਮੈਂ ਤੇਰੇ ਫੈਰ ਮਾਰ ਦੂੰਗਾ ਜਾਂ ਕੁਛ ਵੀ ਕਰ ਦੂੰਗਾ, ਠੀਕ ਹੈ। ਫਿਰ ਉਹ ਅੱਜ ਅਚਾਨਕ ਆ ਕੇ ਉਹਨਾਂ ਨੇ ਗੇਟ ਦਾ ਪੁੱਛਣ ਗਏ ਸੀ, ਆਪਦੇ ਘਰੇ ਗੇਟ ਲਵਾਉਣਾ ਇਹਨਾਂ ਨੇ, ਤੇ ਅੱਜ ਅਚਾਨਕ ਆ ਕੇ ਉਹਦੇ ਸੱਟਾਂ ਫੇਟਾਂ ਮਾਰਨੀਆਂ ਸ਼ੁਰੂ ਕਰਤੀਆਂ। ਕੁਛ ਮਨੂ ਸੀਗੇ ਨਾਲ, ਹੋਰ ਵੀ ਕਾਫੀ ਜਣੇ ਸੀਗੇ। ਨੁਕਸਾਨ ਇਹਨਾਂ ਦਾ ਕਾਫੀ ਹੋਇਆ। ਇਹਨਾਂ ਕੋਲੇ ਕਹਿੰਦੇ ਕਾਪੇ, ਦਾਤਰ, ਕਿਰਪਾਨਾਂ, ਖੰਡੇ ਤੇ ਉਹ ਦੂਜੇ ਟਕੂਏ ਜਿਵੇਂ ਕਹਿ ਦਈਏ ਜਿਹੜੇ ਜੜਾਏ ਹੋਣ ਲੱਕੜ 'ਚ ਜਾਂ ਲੋਹੇ 'ਚ, ਉਹ ਸੀਗੇ। ਕਾਫੀ ਮਤਲਬ ਤਿੱਖੇ ਹਥਿਆਰ ਸੀ ਜਿਹੜਾ ਇਹਨਾਂ ਨੁਕਸਾਨ ਹੋਇਆ ਇਹਨਾਂ ਦਾ।
ਕਿੰਨੇ ਕੁ ਵਾਪਰੀ ਹੈ ਕਿ ਸੱਟ ਸੁੱਟ ਲੱਗੀ ਹੈ ਮੁੰਡਿਆਂ ਨੂੰ ਜਿਹੜੇ ਦੋਨਾਂ ਦੇ ਤੁਸੀਂ?
ਸੱਟ ਵੀਰੇ ਮੁੰਡੇ ਦੇ ਦੋਵਾਂ ਦੇ, ਹੀਰਾ ਦਾ ਕਾਫੀ ਕਾਫੀ ਜ਼ਿਆਦਾ ਗੰਭੀਰ ਆ, ਉਹਦੇ ਆਹ ਚੀਜ਼ ਤੇ ਵੀ ਇੱਥੇ ਖਰੋਚ ਆਈ ਹੋਈ ਆ, ਕਾਫੀ ਦੋ ਉਂਗਲਾਂ ਦਾ ਫਰਕ ਪੈ ਰਿਹਾ ਉਹਦੇ ਵਿੱਚ। ਤੇ ਜੇ ਉਹ ਜਿਹੜਾ ਆਪਾਂ ਬਾਂਹ ਦਾ ਆਹ ਕਹਿ ਦਈਏ, ਆਹ ਲੱਤ ਦੀ ਪਿੰਜਣੀ ਕਹਿ ਦਈਏ ਵੀ ਇਹ ਕਾਫੀ ਜ਼ਿਆਦਾ ਉਹਦੀ ਹੱਡੀ ਬਾਹਰ ਆਈ ਹੋਈ ਆ।
ਵੀ ਉਹਦਾ ਵੀ ਮਤਲਬ ਜਿਵੇਂ ਕਹਿ ਦਈਏ ਵੀ ਜੋ 100% ਚੋਂ ਘੱਟ ਹੀ ਆ ਚਾਂਸ ਜੋੜਨ ਦੇ ਉਹਦੇ।
ਕੀ ਕੰਮ ਕਰਦੇ ਆ ਦੋਨੇ ਪਰਿਵਾਰ ਚ ਜਿਹੜੇ ਤੁਹਾਡੇ ਜਾਣਕਾਰ ਹੈ?
ਇਹ ਹੀਰਾ ਜਿਹੜਾ ਵੀ ਇਹ ਮੈਡੀਕਲ ਤੇ ਕੰਮ ਕਰਦਾ ਹੋਇਆ ਕਾਸ਼ ਵੀ ਆਪਦੇ ਉਹ ਸਲੂਨ ਦਾ ਕੰਮ ਕਰਦਾ ਮੁੰਡਾ ਦੂਜਾ ਸਲੂਨ ਕਾਸ਼ ਦਾ ਜਿਹੜਾ ਨਾ ਉਹ ਸਲੂਨ ਦਾ ਕੰਮ ਕਰਦਾ।
ਵਿਆਹੇ ਆ ਜਾਂ?
ਕਾਸ਼ ਦੇ ਕੰਨਾਂ 'ਚ ਜਿਹੜਾ ਕਾਸ਼ ਆ ਉਹ ਵਿਆਹਿਆ, ਹੀਰਾ ਹਜੇ ਕੁਆਰਾ।
ਕਿੰਨੇ ਬੱਚੇ ਆ?
ਇਹਨਾਂ ਦੇ ਕਾਸ਼ ਦਾ ਕੋਈ ਬੱਚਾ ਨਹੀਂਗਾ ਤੇ ਹੀਰਾ ਕੁਆਰਾ ਹਜੇ। ਇਹਦੀ ਭੈਣ ਦਾ ਕੁਛ ਕੁ ਦਿਨਾਂ ਪਹਿਲਾਂ, ਥੋੜ੍ਹੇ ਕੁ ਦਿਨ ਹੀ ਹੋਏ ਆ ਵੀ ਉਹਦਾ ਵਿਆਹ ਧਰਿਆ ਸੀਗਾ, 11ਵੇਂ ਮਹੀਨੇ 'ਚ ਉਹਦਾ ਵਿਆਹ ਧਰਿਆ ਸੀਗਾ ਇਹਦੀ ਭੈਣ ਦਾ ਜਿਹੜਾ।
ਇਹ ਕਿੱਥੇ ਹੋਈ ਹੈ ਘਟਨਾ, ਕਿੰਨੇ ਵਜੇ ਦੀ ਘਟਨਾ ਹੈ?
ਇਹ ਵੀਰੇ ਮੰਨ ਕੇ ਚੱਲੋ ਸਾਨੂੰ ਫੋਨ ਆਇਆ ਸੀਗਾ, 5-6 ਦੇ ਵਿੱਚ ਵਿੱਚ ਹੋਈ ਹੈ ਘਟਨਾ। 5-6 ਦੇ ਵਿੱਚ ਮੰਨ ਲਓ ਸਾਨੂੰ ਫੋਨ ਆਇਆ ਸੀ ਮੁੰਡਿਆਂ ਦਾ ਵੀ ਤੁਹਾਡੇ ਨਾਲ ਦੇ ਮੁੰਡਿਆਂ ਦਾ ਸੱਟਾਂ ਮਾਰੀਆਂ ਮਾਰੀਆਂ ਹੋਈਆਂ ਪਈਆਂ, ਇੱਥੇ ਸਿੱਟੇ ਪਏ ਆ, ਵੀ ਇਹਨਾਂ ਨੂੰ ਆ ਕੇ ਚੱਕ ਲਓ। ਤੇ ਆ ਮੇਰੇ ਨਾਲ ਦਾ ਮੁੰਡਾ ਸੀਗਾ, ਉਹਨੇ ਮੈਨੂੰ ਫੋਨ ਲਾ ਕੇ ਵੀ ਹੀਰੇ ਦੇ ਸੱਟਾਂ ਵੱਜੀਆਂ, ਵੀ ਉਹਨੂੰ ਚੱਕ ਲਓ। ਅਸੀਂ ਜਦੋਂ ਚੱਕਣ ਗਏ, ਉਹਨਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੋਇਆ ਸੀਗਾ। ਆਹ ਬਲੱਡ ਸਾਰੇ ਮੇਰੇ ਵੀ ਕੱਪੜਿਆਂ ਤੇ ਲੱਗਿਆ ਹੋਇਆ, ਤੁਸੀਂ ਵੇਖ ਸਕਦੇ ਹੋ ਆਪ ਹੀ ਕਿਵੇਂ ਲੱਗਿਆ ਹੋਇਆ ਬਲੱਡ। ਤੇ ਜੋ ਹੱਥਾਂ ਪੈਰਾਂ ਦਾ ਤਾਂ ਹਜੇ ਵੀ ਧੋ ਲਿਆ ਵੀ ਜਿਹੜਾ ਹੱਥਾਂ ਤੇ ਲੱਗਿਆ ਹੋਇਆ ਸੀਗਾ।
ਮੇਰੇ ਪੁਰਾਣੀ ਰੰਜਿਸ਼ ਕਹਿ ਸਕਦੇ ਆਪਾਂ ਆਪਸ ਚ ਜੇ?
ਵੀ ਇਹਨਾਂ ਦੀ ਪੁਰਾਣੀ ਰੰਜਿਸ਼ ਵੀ ਕੋਈ ਜਿਵੇਂ ਕਿਸੇ ਨੇ ਕੋਈ ਗੱਲਬਾਤ ਕੀਤੀ ਹੋਵੇ, ਜੋ ਮਰਜ਼ੀ ਕਹਿ ਲਈਏ ਆਪਾਂ ਵੀ ਪੁਰਾਣੀ ਰੰਜਿਸ਼।
ਦੂਸਰੀ ਧਿਰ ਕੀ ਕੰਮ ਕਰਦੀ ਹੈ, ਕੋਈ ਪਤਾ ਕਿਸੇ ਤਰ੍ਹਾਂ ਦਾ? ਤੇ ਉਹ ਕਿੱਥੋਂ ਦੇ ਰਹਿਣ ਵਾਲੇ ਆ?
ਹਾਂਜੀ, ਮਨੂ ਹੋਣੀ ਹੈਗੇ ਜੀ ਵਿਹੜੇ ਦੇ ਰਹਿਣ ਵਾਲੇ ਆ। ਉਹ ਪਹਿਲਾਂ ਵੀ ਕਾਫੀ ਦੋ ਤਿੰਨ ਪਰਚੇ ਚ ਅੰਦਰ ਆਇਆ ਆ, ਕਾਫੀ ਚਿੱਟੇ ਦੇ ਪਰਚੇ ਉਹਦੇ ਤੇ, ਜਿੰਨੇ ਕਹਿ ਦਈਏ ਆਪਣੀ ਚਾਰ ਪੰਜ ਪਰਚੇ ਚਿੱਟੇ ਦੀ ਆ ਉਹਦੇ ਤੇ ਤਾਂ, ਮਨੂ ਤੇ।
ਓਕੇ, ਕੀ ਮੰਗ ਕਰਦੇ ਹੋ?
ਮੰਗ ਕਰਦੇ ਵੀਰੇ ਸਾਨੂੰ ਇਨਸਾਫ ਦਵਾਇਆ ਜਾਵੇ, ਜੋ ਵੀ ਸਾਡੇ ਜੋ ਬਣਦੀ ਕਾਰਵਾਈ ਆ, ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਵੀ ਕੀਤੀ ਜਾਵੇ, ਜੋ ਸਾਨੂੰ ਇਨਸਾਫ ਦਵਾਇਆ ਜਾਵੇ ਵੱਧ ਤੋਂ ਵੱਧ, ਵੀ ਜਿੰਨਾ ਇਹਨਾਂ ਦੇ ਸੱਟਾਂ ਵੱਜੀਆਂ ਵੀ ਉਹਨਾਂ ਦਾ ਵੀ ਸਾਨੂੰ ਵੀ ਜਿਵੇਂ ਕਹਿ ਦਈਏ ਮੁਆਵਜ਼ਾ ਦਵਾ ਕੇ ਨੁਕਸਾਨ ਉਹਨਾਂ ਦਾ ਬਹੁਤ ਕੀਤਾ ਜਾਵੇ।